ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਅੱਜ ਆਪਾਂ ਬੜੇ ਇੰਪੋਰਟੈਂਟ ਮੁੱਦੇ ਤੇ ਗੱਲ ਕਰਨੀ ਆ, ਕਿਉਂਕਿ ਪਹਿਲਾਂ ਇੱਕ ਸਬਜੈਕਟ ਬੜੀ ਚਰਚਾ ਦਾ ਵਿਸ਼ਾ ਹੁੰਦਾ ਸੀਗਾ ਵੀ ਅਸੀਂ ਕਨੇਡਾ, ਅਮਰੀਕਾ, ਇੰਗਲੈਂਡ ਕਿਵੇਂ ਜਾਈਏ, ਵੀ ਅਸੀਂ ਕਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਆਵਾਸ ਕਰ ਸਕਦੇ ਹਾਂ ਜਾਂ ਕਿਵੇਂ ਮਾਈਗ੍ਰੇਟ ਕਰ ਸਕਦੇ ਹਾਂ, ਕਿਵੇਂ ਅਸੀਂ ਉੱਥੋਂ ਦੇ ਪੀਆਰ ਜਾਂ ਸਿਟੀਜ਼ਨ ਬਣ ਸਕਦੇ ਹਾਂ। ਪਰ ਜੋ ਅੱਜ ਦਾ ਜਿਹੜਾ ਬਹੁਤ ਵੱਡਾ ਇੰਪੋਰਟੈਂਟ ਵਿਸ਼ਾ ਕਈ ਪਰਿਵਾਰਾਂ ਦਾ, ਜਿਹੜੇ ਸਮਝਦਾਰ ਪਰਿਵਾਰ ਆ, ਸੂਝਵਾਨ ਪਰਿਵਾਰ ਆ, ਉਹਨਾਂ ਦਾ ਇਹੀ ਜਿਹੜਾ ਹੈਗਾ ਵਿਸ਼ਾ ਕਿ ਅਸੀਂ ਸੇਫ ਤਰੀਕੇ ਨਾਲ, ਵਧੀਆ ਤਰੀਕੇ ਨਾਲ ਬਾਹਰਲੇ ਮੁਲਕਾਂ ਤੋਂ ਪੰਜਾਬ ਕਿਵੇਂ ਮੂਵ ਕਰ ਸਕਦੇ ਹਾਂ, ਕਿਵੇਂ ਮੁੜ ਸਕਦੇ ਹਾਂ, ਕਿਵੇਂ ਸਾਡੀ ਵਤਨ ਵਾਪਸੀ ਹੋ ਸਕਦੀ ਆ। ਵੀ ਕਈ ਪਰਿਵਾਰ ਕਾਫੀ ਗੁੰਝਲ ਦੇ ਵਿੱਚ ਫਸੇ ਹੋਏ ਆ, ਹਨਾ, ਕਿਸੇ ਨੂੰ ਕੋਈ ਘਰ ਦੀਆਂ ਮਜਬੂਰੀਆਂ ਜਾਂ ਕਿਸੇ ਦੀ ਜਿਹੜੇ ਕੋਈ ਪ੍ਰਾਪਰਟੀ ਹੈ, ਐਸੈਟ ਆ, ਉਹ ਡਿਸਪੋਜ਼ ਆਫ ਨਹੀਂ ਹੋ ਰਹੇਗੇ, ਉਹਦੇ ਕਰਕੇ ਉਹ ਅੜੇ ਹੋਏ ਆ। ਕਈ ਬੱਚਿਆਂ ਦੇ ਕਰਕੇ ਮਜਬੂਰੀਆਂ ਵੀ ਬੱਚੇ ਵੱਡੇ ਹੋ ਕੇ ਉਹ ਮੂਵ ਨਹੀਂ ਹੋ ਪਾ ਰਹੇ, ਤੇ ਕਈ ਕੇਸਾਂ ਦੇ ਵਿੱਚ ਆਪਾਂ ਦੇਖਣ ਚ ਆਇਆ ਵੀ ਜਿਹੜਾ ਲੇਡੀਜ਼ ਆ ਉਹਨਾਂ ਦੀਆਂ, ਉਹਨਾਂ ਨੂੰ ਕਨਵਿੰਸ ਨਹੀਂ ਕਰ ਪਾ ਰਹੇ, ਇਸ ਕਰਕੇ ਉਹਨਾਂ ਦੀ ਜਿਹੜੀ ਮਾਈਗ੍ਰੇਸ਼ਨ ਆ ਪੰਜਾਬ ਲਈ ਹੋ ਨਹੀਂ ਰਹੀਗੀ। ਤਾਂ ਇਹ ਇੱਕ ਬੜਾ ਇੰਪੋਰਟੈਂਟ ਵਿਸ਼ਾ ਵੀ ਜੇ ਆਪਾਂ ਪੰਜਾਬ ਹੋਣ ਦੀ, ਪੰਜਾਬ ਵਾਪਸ ਮੁੜਨ ਦੀ ਪਲਾਨਿੰਗ ਕਰਨੀ ਆ ਤਾਂ ਆਪਾਂ ਕਿਵੇਂ ਕਰ ਸਕਦੇ ਹਾਂ। ਪਲਾਨਿੰਗ ਕਰਨ ਵਾਸਤੇ ਇਹ ਤੁਹਾਡੇ ਤੇ ਡਿਪੈਂਡ ਕਰਦਾ, ਤੁਹਾਡੀ ਐਬਿਲਿਟੀ ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨੇ ਚਿਰ ਆਪਦੀ ਪਲਾਨਿੰਗ ਐਗਜ਼ੀਕਿਊਟ ਕਰ ਸਕਦੇ ਆ। ਕਈ ਬੰਦਿਆਂ ਨੂੰ ਸਾਲ ਲੱਗ ਗਿਆ, ਕਈ ਬੰਦਿਆਂ ਨੂੰ ਦੋ ਸਾਲ ਲੱਗ ਗਏ, ਕਈ ਬੰਦਿਆਂ ਨੂੰ ਪੰਜ ਸਾਲ ਲੱਗ ਗਏ। ਹੁਣ ਪਿੱਛੇ ਜੇ ਮੈਂ ਵੀਡੀਓ ਪਾਈ ਸੀਗੀ, ਉਹ ਬਾਈ ਨੇ ਪੰਜ ਸਾਲਾਂ ਦੇ ਵਿੱਚ ਆਪਦੀ ਵਾਈਫ ਨੂੰ ਕਨਵਿੰਸ ਕੀਤਾ ਸੀਗਾ ਪੰਜਾਬ ਵਾਪਸ ਮੁੜਨ ਲਈ। ਇਸ ਕਰਕੇ ਤੁਹਾਨੂੰ ਜਿਹੜਾ ਹੈਗਾ ਤੁਹਾਡੀ ਮੁਸ਼ਕਲ ਦੇ ਹਿਸਾਬ ਨਾਲ ਡਿਪੈਂਡ ਇਹ ਇਹ ਚੀਜ਼ ਤੈਅ ਕਰੂਗੀ ਵੀ ਤੁਸੀਂ ਆਪਦੇ ਪਲਾਨ ਨੂੰ ਕਿੰਨੇ ਚਿਰ ਵਾਸਤੇ ਐਗਜ਼ੀਕਿਊਟ ਕਰ ਸਕਦੇ ਆ। ਬਾਕੀ ਉੱਥੋਂ ਦਾ ਪਲਾਨ ਜਦੋਂ ਤੁਸੀਂ ਬਣਾਉਣੇ ਆ, ਉਹਨੂੰ ਐਗਜ਼ੀਕਿਊਟ ਕਰਨ ਵਾਸਤੇ ਉਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨਾ ਟਾਈਮ ਲਾਓਗੇ। ਪਰ ਪੰਜਾਬ ਆ ਕੇ ਜਾਂ ਪੰਜਾਬ ਆਉਣ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਆ, ਉਹ ਮੈਂ ਅੱਜ ਤੁਹਾਡੇ ਨਾਲ ਡਿਸਕਸ ਕਰੂੰਗਾ। ਕਿਉਂਕਿ ਪਹਿਲਾਂ ਤਾਂ ਤੁਸੀਂ ਜੇ ਸਾਰਾ ਕੁਝ ਤੁਹਾਡਾ ਜਿਹੜਾ ਹੈਗਾ ਪਲਾਨ ਦੇ ਮੁਤਾਬਕ ਹੋ ਰਿਹਾ, ਤਾਂ ਸਭ ਨਾਲੋਂ ਤੁਹਾਡਾ ਜਿਹੜਾ ਹੈਗਾ ਚਿੰਤਾ ਦਾ ਵਿਸ਼ਾ ਜਾਂ ਜਿਹੜਾ ਮੈਟਰ ਆਫ ਕੰਸਰਨ ਹੈ ਕਿ ਜਿਹੜੇ ਤੁਹਾਡੇ ਐਸੈਟ ਹੈ ਕੈਨੇਡਾ ਦੇ, ਉਹ ਪੰਜਾਬ ਦੇ ਵਿੱਚ ਕਿੱਥੇ ਇਨਵੈਸਟ ਕਰੀਏ। ਵੀ ਬਹੁਤੇ ਬੰਦਿਆਂ ਨੂੰ ਇਹ ਸਮਝ ਨਹੀਂ ਆ ਰਹੀ ਵੀ ਅਸੀਂ ਸਾਡੇ ਕੋਲੇ ਉੱਥੋਂ ਜਦੋਂ ਅਸੀਂ ਐਸੈਟ ਕੈਨੇਡਾ 'ਚੋਂ ਡਿਸਪੋਜ਼ ਆਫ ਕਰਾਂਗੇ ਤਾਂ ਜਿਹੜਾ ਪੈਸਾ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕਿੱਥੇ ਇਨਵੈਸਟ ਕਰ ਸਕਦੇ ਹਾਂ। ਤਾਂ ਸਭ ਨਾਲੋਂ ਜਿਹੜਾ ਬੈਸਟ ਜਿਹੜਾ ਹੈਗਾ ਖੇਤਰ ਆ, ਉਹ ਪ੍ਰਾਪਰਟੀ ਹੈ। ਪੰਜਾਬ ਦੇ ਵਿੱਚ ਪ੍ਰਾਪਰਟੀ 'ਚ ਤੁਸੀਂ ਇਨਵੈਸਟਮੈਂਟ ਕਰ ਸਕਦੇ ਆ। ਤੁਸੀਂ ਕਮਰਸ਼ੀਅਲ ਪ੍ਰਾਪਰਟੀ ਵੀ ਲੈ ਸਕਦੇ ਆ, ਤੁਸੀਂ ਐਗਰੀਕਲਚਰ ਲੈਂਡ ਵੀ ਲੈ ਸਕਦੇ ਆ। ਤੁਸੀਂ ਕਿਸੇ ਤਰ੍ਹਾਂ ਦੀ ਵੀ ਪ੍ਰਾਪਰਟੀ 'ਚ ਇਨਵੈਸਟ ਕਰੋਗੇ ਤਾਂ ਉਹ ਘਾਟੇਬੰਦੀ ਸੌਦਾ ਨਹੀਂ ਹੋ ਸਕਦਾ। ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਇੰਡੀਆ ਦੇ ਵਿੱਚ ਅੱਜ ਦੇ ਟਾਈਮ 'ਚ ਇੰਨਾ ਕੁ ਵਿਕਾਸ ਹੋ ਰਿਹਾ, ਇੰਡੀਆ ਦੀ ਜੀ ਡੀ ਪੀ ਦਾ ਜਿਹੜਾ ਲੈਵਲ ਆ ਕਿੱਥੇ ਚਲਾ ਗਿਆ ਆਪਾਂ ਨੂੰ ਸਾਰਿਆਂ ਨੂੰ ਪਤਾ। ਇੰਡੀਆ ਦੇ ਵਿੱਚ ਹਾਈਵੇਜ਼ ਦੇ ਜਾਲ ਵਿਛ ਗਏ। ਹਾਈਵੇ ਦਾ ਜਾਲ ਵਿਛਣ ਦਾ ਕਾਰਨ ਇਹ ਹੈ ਕਿ ਜਿਹੜਾ ਹੈਗਾ ਇੰਡੀਆ ਤੋਂ ਏਸ਼ੀਆ ਤੇ ਯੂਰਪ ਦੇ ਪੱਧਰ ਤੇ ਜਿਹੜਾ ਵਪਾਰ ਸ਼ੁਰੂ ਹੋਣ ਜਾ ਰਿਹਾ ਤੇ ਉਹਦਾ ਜਿਹੜਾ ਧੁਰਾ ਉਹ ਪੰਜਾਬ ਹੋਊਗਾ। ਇਸ ਕਰਕੇ ਜਿਹੜੀ ਉਹਦੀ ਹੋਂਦ ਆ ਜਾਂ ਉਹਦਾ ਸਟਾਰਟਿੰਗ ਪੁਆਇੰਟ ਆ ਜਿਹੜਾ ਹੈਗਾ ਉਸ ਵਪਾਰ ਦਾ ਪੰਜਾਬ ਹੋਊਗਾ, ਕਿਉਂਕਿ ਪੰਜਾਬ ਆਪਾਂ ਨੂੰ ਪਤਾ ਵੀ ਪੰਜਾਬ ਦੀ ਜਿਹੜੀ ਜ਼ਮੀਨ ਆ ਜਾਂ ਪੰਜਾਬ ਕੋਲੇ ਸਾਧਨ ਆ ਬਹੁਤ ਵੱਡੇ ਲੈਵਲ ਤੇ ਆ, ਤੇ ਜਿਹੜਾ ਵੀ ਵਪਾਰ ਦਾ ਕੰਸਰਨ ਹੋਊਗਾ ਪੰਜਾਬ ਤੋਂ ਸ਼ੁਰੂ ਹੋਊਗਾ, ਪੰਜਾਬ ਤੋਂ ਹੀ ਉਹ ਹਾਈਵੇ ਸ਼ੁਰੂ ਹੋਣਗੇ ਜੋ ਯੂਰਪ ਤੇ ਏਸ਼ੀਆ ਲਈ ਵਪਾਰ ਲਈ ਜਾਣਗੇ। ਇਸ ਕਰਕੇ ਜਿਹੜਾ ਹੈਗਾ ਇੰਡੀਆ ਦਾ ਜਿਹੜਾ ਫੋਕਸ ਆ ਪੰਜਾਬ ਤੇ ਆ। ਪੰਜਾਬ ਦੇ ਵਿੱਚ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਬਹੁਤ ਜਿਹੜੀ ਕਿ ਬਿਹਤਰੀ ਆ ਸਕਦੀ ਆ, ਬਿਹਤਰੀ ਆਊਗੀ ਵੀ, ਮੈਂ ਤੁਹਾਨੂੰ ਕਹਿ ਦਿਆਂ ਕਿ ਇਸ ਕਰਕੇ ਜਿਹੜੀ ਪ੍ਰਾਪਰਟੀ ਦੇ ਵਿੱਚ, ਪੰਜਾਬ ਦੀ ਪ੍ਰਾਪਰਟੀ ਦੇ ਵਿੱਚ ਕਾਫੀ ਬੂਮ ਆ ਰਿਹਾ। ਐਗਰੀਕਲਚਰ ਲੈਂਡ ਆ ਭਾਵੇਂ ਕਮਰਸ਼ੀਅਲ ਲੈਂਡ ਆ, ਕਿਸੇ ਤਰ੍ਹਾਂ ਦੀ ਵੀ ਲੈਂਡ ਆ। ਇਸ ਕਰਕੇ ਜਿਹੜਾ ਬੈਸਟ ਤਰੀਕਾ ਤੁਸੀਂ ਪੰਜਾਬ ਦੇ ਵਿੱਚ ਪ੍ਰਾਪਰਟੀ 'ਚ ਇਨਵੈਸਟ ਕਰ ਸਕਦੇ ਆ। ਦੂਜਾ ਇਹ ਹੈਗਾ ਵੀ ਜਿਵੇਂ ਬਹੁਤ ਸਾਰੇ ਸੱਜਣਾ ਮਿੱਤਰਾਂ ਨਾਲ ਮੈਂ ਡਿਸਕਸ ਕੀਤਾ ਤਾਂ ਉਹਨਾਂ ਨੇ ਐਡਵਾਈਸ ਕੀਤਾ ਕਿ ਮਿਊਚੁਅਲ ਦੇ ਵਿੱਚ ਤੁਸੀਂ ਇਨਵੈਸਟਮੈਂਟ ਕਰ ਸਕਦੇ ਆ, ਚੰਗਾ ਤੁਸੀਂ ਉਹਦੇ ਤੋਂ ਕਮਾਈ ਕਰ ਸਕਦੇ ਹੈਗੇ। ਤੇ ਬਾਕੀ ਜਿਹੜਾ ਦੂਜਾ ਪੁਆਇੰਟ ਹੈਗਾ ਵੀ ਜਿਹੜੇ ਬੱਚੇ ਆ ਹਨਾ, ਜੇ ਬੱਚਿਆਂ ਨਾਲ ਤੁਸੀਂ ਮੂਵ ਹੋਣਾ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਆ। ਜੇਕਰ ਤੁਹਾਡੇ ਬੱਚੇ ਛੋਟੇ ਆ ਜਾਂ ਵੱਡੇ ਆ ਤਾਂ ਸਭ ਨਾਲੋਂ ਪਹਿਲਾਂ ਤੁਸੀਂ ਇਹ ਤੁਹਾਡਾ ਮੈਟਰ ਆਫ ਕੰਸਰਨ ਚਾਹੀਦਾ ਕਿ ਕੀ ਤੁਹਾਡੇ ਕੋਲ ਜਾਂ ਤੁਹਾਡੇ ਬੱਚਿਆਂ ਕੋਲੇ O C I card ਹੈਗੇ ਆ, ਕਿਉਂਕਿ ਜੇ ਤੁਹਾਡੇ ਕੋਲੇ O C I card ਹੈ ਨਹੀਂ, ਤੁਸੀਂ ਇੰਡੀਆ ਦਾ ਵੀਜ਼ਾ ਲਾ ਕੇ ਬਾਹਰਲੇ ਮੁਲਕ, ਕਿਸੇ ਵੀ ਬਾਹਰਲੇ ਮੁਲਕ ਤੋਂ ਆਉਣੇ ਆ ਤਾਂ ਜਿਹੜਾ ਤੁਹਾਡਾ ਸਟੇ ਆ ਉਹ ਲਗਾਤਾਰ ਸਿਰਫ ਇੱਕ ਸੌ ਅੱਸੀ ਦਿਨ ਆ। ਤੁਸੀਂ ਇੱਕ ਸੌ ਅੱਸੀ ਦਿਨ ਲਗਾਤਾਰ ਕਿਸੇ ਵੀ ਵੀਜ਼ੇ ਤੇ ਤੁਸੀਂ ਇੱਕ ਸੌ ਅੱਸੀ ਦਿਨ ਰਹਿ ਸਕਦੇ ਆ। ਜੇਕਰ ਇੱਕ ਸੌ ਅੱਸੀ ਦਿਨ ਤੋਂ ਵੱਧ ਤੁਸੀਂ ਰਹੋਗੇ, ਤੁਹਾਡੇ ਕੋਲੇ O C I card ਹੈ ਨਹੀਂ, ਤਾਂ ਤੁਹਾਨੂੰ ਵੀਜ਼ਾ ਐਕਸਟੈਂਸ਼ਨ ਲਈ ਅਪਲਾਈ ਕਰਨਾ ਪਊਗਾ, ਵਾਰ-ਵਾਰ ਫੀਸਾਂ ਭਰਨੀਆਂ ਪੈਣਗੀਆਂ। ਇਨ ਕੇਸ ਜੇ ਕਿਸੇ ਵਜ੍ਹਾ ਕਰਕੇ ਤੁਸੀਂ ਐਕਸਟੈਂਸ਼ਨ ਨਹੀਂ ਲੈ ਸਕੇ, ਤੁਹਾਡਾ ਸਟੇ ਓਵਰ ਹੋ ਗਿਆ, ਤਾਂ ਬਹੁਤ ਹਾਈ ਪੈਨਲਟੀ ਜਿਹੜੀ ਇੰਡੀਆ ਗੌਰਮੈਂਟ ਆ ਤੁਹਾਨੂੰ ਪਾ ਸਕਦੀ ਆ। ਇਸ ਕਰਕੇ ਤੁਹਾਡੇ ਕੋਲੇ O C I card ਹੋਣਾ ਲਾਜ਼ਮੀ ਆ। ਜੇ ਤੁਸੀਂ O C I card ਲਈ ਐਲੀਜੀਬਲ ਆ ਤਾਂ O C I card ਜ਼ਰੂਰ ਲੈ ਕੇ ਆਓ। ਉਹਦਾ ਰੀਜ਼ਨ ਸਭ ਨਾਲੋਂ ਵੱਡਾ ਇਹ ਆ ਵੀ ਤੁਹਾਡੇ ਬੱਚੇ ਆ, ਉਹਨਾਂ ਨੇ ਕਿਸੇ ਸਕੂਲ 'ਚ ਐਡਮਿਸ਼ਨ ਲੈਣੀ ਆ ਤਾਂ O C I card ਤੇ ਉਹਨਾਂ ਦੀ ਐਡਮਿਸ਼ਨ ਹੋ ਜਾਊਗੀ, ਤਾਂ ਐਨ ਆਰ ਆਈ ਕੋਟੇ ਦੇ ਵਿੱਚ ਤੁਹਾਨੂੰ ਡਬਲ ਫੀਸਾਂ ਭਰਨ ਦੀ ਲੋੜ ਨਹੀਂ ਹੈਗੀ। ਤੇ O C I ਦਾ ਸਭ ਨਾਲੋਂ ਵੱਡਾ ਫਾਇਦਾ ਇਹ ਹੈ, ਤੁਸੀਂ O C I ਤੇ ਹੈਗੇ ਆ, O C I card ਤੁਹਾਡੇ ਕੋਲੇ ਹੈਗਾ, ਤੁਹਾਡੇ ਬੱਚਿਆਂ ਕੋਲੇ ਹੈਗਾ, ਜੇ ਲਗਾਤਾਰ ਤੁਸੀਂ ਇੱਕ ਸੌ ਬਿਆਸੀ ਦਿਨ ਇੰਡੀਆ ਦੇ ਵਿੱਚ ਰਹਿ ਲੈਂਦੇ ਆ ਜਾਂ ਪੰਜਾਬ 'ਚ ਰਹਿ ਲੈਂਦੇ ਆ ਤਾਂ ਤੁਹਾਡੀ ਜਿਹੜੀ ਐਂਟਾਈਟਲਮੈਂਟ ਬਣ ਜੂਗੀ ਆਧਾਰ ਕਾਰਡ ਲੈਣ ਲਈ। ਇਸ ਕਰਕੇ ਇੱਕ ਸੌ ਬਿਆਸੀ ਦਿਨਾਂ ਬਾਅਦ ਤੁਸੀਂ ਆਧਾਰ ਲਈ ਐਨਰੋਲ ਹੋ ਸਕਦੇ ਆ, ਤੁਹਾਨੂੰ ਆਧਾਰ ਕਾਰਡ ਮਿਲ ਸਕਦਾ ਹੈਗਾ, ਤੁਹਾਨੂੰ ਆਧਾਰ ਕਾਰਡ ਇੱਕ ਸੌ ਬਿਆਸੀ ਦਿਨਾਂ ਬਾਅਦ ਮਿਲ ਜੂਗਾ। ਆਧਾਰ ਕਾਰਡ ਤੇ ਫਿਰ ਤੁਸੀਂ ਕਿਸੇ ਵੀ ਜਿਹੜਾ ਹੈਗਾ ਤੁਸੀਂ ਗਵਰਨਮੈਂਟ ਦਾ ਜਿਹੜਾ ਹੈਗਾ ਕਿਸੇ ਵੀ ਸਕੀਮ ਦਾ ਬੈਨੀਫਿਟ ਲੈ ਸਕਦੇ ਆ, ਸਿੰਪਲ ਅਕਾਊਂਟ ਖੁਲ੍ਹਾ ਸਕਦੇ ਆ ਬੀਇੰਗ ਇੰਡੀਅਨ, ਤੇ ਬਾਕੀ ਤੁਸੀਂ ਹੋਰ ਫੈਸਿਲਿਟੀ ਜਿਹੜੀ ਆਧਾਰ ਕਾਰਡ ਨਾਲ ਪੈਨ ਕਾਰਡ ਬਣਾ ਸਕਦੇ, ਕੁਝ ਵੀ ਤਰ੍ਹਾਂ ਜਿਹੜਾ ਆਧਾਰ ਕਾਰਡ ਨਾਲ ਸ਼ੁਰੂ ਹੁੰਦਾ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਇੱਕ ਸੌ ਬਿਆਸੀ ਦਿਨਾਂ ਬਾਅਦ ਜੇ ਤੁਹਾਡੇ ਕੋਲ O C I card ਹੈਗਾ, ਤੁਸੀਂ ਆਧਾਰ ਲੈ ਸਕਦੇ ਆ। ਦੂਜਾ ਵੱਡਾ ਜਿਹੜਾ O C I ਦਾ ਫਾਇਦਾ ਇਹ ਹੈ, ਜੇਕਰ ਤੁਹਾਡੇ O C I card ਲਏ ਨੂੰ ਪੰਜ ਸਾਲ ਹੋ ਗਏ ਆ, ਤਾਂ ਤੁਸੀਂ ਜਿਹੜਾ ਪੰਜਾਂ ਸਾਲਾਂ ਦੇ ਵਿੱਚ ਇੱਕ ਸਾਲ ਇੰਡੀਆ ਦੇ ਵਿੱਚ ਰਹੇ ਹੋ, ਤਾਂ ਜਿਹੜਾ ਸੈਕਸ਼ਨ ਪੰਜ ਇੱਕ ਜੀ ਆਫ ਜਿਹੜਾ ਹੈਗਾ ਸਿਟੀਜ਼ਨ ਐਕਟ ਆ ਉੱਨੀ ਸੌ ਪਚਵੰਜਾ ਦਾ, ਗਵਰਨਮੈਂਟ ਆਫ ਇੰਡੀਆ ਦਾ ਜਾਂ ਇੰਡੀਆ ਦਾ ਸਿਟੀਜ਼ਨ ਐਕਟ ਉੱਨੀ ਸੌ ਪਚਵੰਜਾ ਕਹਿ ਲਓ ਵੀ, ਉਹਦੇ ਲਈ ਤੁਸੀਂ ਫਿਰ ਸਿਟੀਜ਼ਨਸ਼ਿਪ ਲਈ ਵੀ ਐਲੀਜੀਬਲ ਹੋ ਜਾਓਗੇ, ਸਿਟੀਜ਼ਨਸ਼ਿਪ ਵੀ ਤੁਸੀਂ ਲੈ ਸਕਦੇ ਆ। ਜੇ ਲਗਾਤਾਰ ਤੁਸੀਂ, ਲਗਾਤਾਰ ਨਹੀਂ, ਜੇ ਸਾਲ ਤੁਸੀਂ ਤੁਹਾਡਾ ਪੰਜਾਂ ਸਾਲਾਂ ਦੇ ਵਿੱਚ ਤੁਹਾਡੀ ਸਾਲ ਐਲੀਜੀਬਿਲਟੀ ਬਣਦੀ, ਤੁਸੀਂ ਸਾਲ ਇੰਡੀਆ ਦੇ ਵਿੱਚ ਜਾਂ ਪੰਜਾਬ 'ਚ ਰਹੇ ਹੋ, ਪੰਜ ਸਾਲ ਹੋ ਗਏ ਤੁਹਾਨੂੰ O C I card issue ਹੋਏ ਨੂੰ, ਤਾਂ ਤੁਸੀਂ ਇੰਡੀਅਨ ਜਿਹੜੀ ਹੈਗੀ ਆ ਸਿਟੀਜ਼ਨਸ਼ਿਪ ਲੈ ਸਕਦੇ ਆ, ਪਰ subject to the surrender of your foreign ਜਿਹੜੀ ਹੈਗੀ ਨੈਸ਼ਨੈਲਿਟੀ। ਤੁਸੀਂ ਜਿਸੇ ਕਿਸੇ ਵੀ ਦੇਸ਼ ਦੇ ਵਿੱਚ ਤੁਸੀਂ ਰਹਿੰਦੇ ਆ, ਉੱਥੋਂ ਦੀ ਤੁਹਾਨੂੰ ਸਿਟੀਜ਼ਨਸ਼ਿਪ ਸਰੈਂਡਰ ਕਰਨੀ ਪਊਗੀ ਉਸ ਗੌਰਮੈਂਟ ਤੋਂ, ਉਸ ਕੰਸਰਨ ਗੌਰਮੈਂਟ ਤੋਂ ਤੁਹਾਨੂੰ ਸਰੈਂਡਰ ਸਰਟੀਫਿਕੇਟ ਲੈਣਾ ਪਊਗਾ, ਤਾਂ ਤੁਸੀਂ ਐਲੀਜੀਬਲ ਹੋਵੋਗੇ ਸਿਟੀਜ਼ਨਸ਼ਿਪ ਲੈਣ ਲਈ। ਕਹਿਣ ਦਾ ਮਤਲਬ ਹੈ ਕਿ ਸਾਰੀਆਂ ਚੀਜ਼ਾਂ O C I card ਤੋਂ ਸ਼ੁਰੂ ਹੁੰਦੀਆਂ। O C I card ਇੱਕ ਬਹੁਤ ਇੰਪੋਰਟੈਂਟ ਡਾਕੂਮੈਂਟ ਆ। ਜੇਕਰ ਤੁਹਾਡੇ ਕੋਲ ਕੈਨੇਡੀਅਨ ਪਾਸਪੋਰਟ ਹੈ, ਅਮਰੀਕਨ ਪਾਸਪੋਰਟ ਹੈ, ਕਿਸੇ ਵੀ ਦੇਸ਼ ਦਾ ਪਾਸਪੋਰਟ ਆ, ਤਾਂ ਤੁਸੀਂ ਪੰਜਾਬ ਆਉਣਾ ਚਾਹੁੰਦੇ ਆ ਜਾਂ ਪੰਜਾਬ ਮੂਵ ਹੋਣਾ ਚਾਹੁੰਦੇ ਆ, ਤਾਂ O C I card ਜ਼ਰੂਰ ਅਪਲਾਈ ਕਰ ਲਓ। ਉਹ ਬਹੁਤ ਜ਼ਰੂਰੀ ਡਾਕੂਮੈਂਟ ਆ, ਕਿਉਂਕਿ ਮੈਂ ਦੇਖਿਆ ਵੀ ਬਹੁਤ ਸਾਰੇ ਪਰਿਵਾਰਾਂ ਨੂੰ ਦਿੱਕਤਾਂ ਆਉਂਦੀਆਂ ਜਿਨ੍ਹਾਂ ਕੋਲ O C I card ਨਹੀਂ ਹੈਗਾ, ਤਾਂ ਜਾਂ ਤਾਂ ਉਹਨਾਂ ਨੂੰ ਵਾਪਸ ਮੁੜਨਾ ਪੈਂਦਾ ਵੀਜ਼ਾ ਲੈਣ ਵਾਸਤੇ, ਜਾਂ ਕਈ ਵਾਰੀ ਉਹਨਾਂ ਨੂੰ ਐਕਸਟੈਂਸ਼ਨ ਨਹੀਂ ਮਿਲਦੀ। ਕਈ ਬਹੁਤ ਸਾਰੇ ਰੀਜ਼ਨ ਹੈਗੇ ਆ। ਬੱਚਿਆਂ ਕਰ ਬੱਚਿਆਂ ਲਈ ਤਾਂ ਬਹੁਤ ਜ਼ਰੂਰੀ ਆ, ਕਿਉਂਕਿ ਕਈ ਵਾਰੀ ਪੇਰੈਂਟਸ ਕੋਲੇ ਤਾਂ ਇੰਡੀਅਨ ਪਾਸਪੋਰਟ ਹੁੰਦੇ ਆ ਤੇ ਬੱਚਿਆਂ ਕੋਲੇ ਉੱਧਰ ਬੋਰਨ ਹੈ, ਉਹਨਾਂ ਕੋਲੇ ਕੈਨੇਡੀਅਨ ਜਾਂ ਅਮਰੀਕਨ ਜਾਂ ਕਿਸੇ ਵੀ ਕੰਟਰੀ ਦਾ ਪਾਸਪੋਰਟ ਆ, ਉਹਨਾਂ ਕੋਲੇ O C I ਹੈ ਨਹੀਂ। ਇਸ ਕਰਕੇ O C I ਲੈਣਾ ਬਹੁਤ ਜ਼ਰੂਰੀ ਹੈਗਾ। ਇਹ ਦੋ ਤਿੰਨ ਚੀਜ਼ਾਂ ਸੀਗੀਆਂ ਜਿਹੜੀਆਂ ਇੰਪੋਰਟੈਂਟ ਸੀਗੀਆਂ। ਮੈਨੂੰ ਮੇਰੇ ਜਿਹੜੇ ਹੈਗੇ ਦੋਸਤਾਂ ਨੇ ਵੀ ਸੁਝਾਅ ਦਿੱਤਾ ਸੀਗਾ ਵੀ ਇੱਕ ਤੁਸੀਂ ਵੀਡੀਓ ਇਹ ਜ਼ਰੂਰ ਬਣਾਇਓ ਜੇ ਜਿਹੜਾ ਕੋਈ ਫੈਮਿਲੀ ਜਾਂ ਬੰਦਾ ਪੰਜਾਬ ਮੂਵ ਹੋਣਾ ਚਾਹੀਦਾ ਚਾਹੁੰਦਾ, ਉਹਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੁੰਦਾ। ਬਾਕੀ ਗੱਲ ਪਲਾਨਿੰਗ ਦੀ ਜਿਵੇਂ ਮੈਂ ਪਹਿਲਾਂ ਕੀਤੀ ਸੀਗੀ, ਜਿਹੜੇ ਤੁਹਾਡੇ ਉੱਥੋਂ ਦੇ ਫੋਰਨ ਦੇ ਅਫੇਅਰਸ ਆ ਉਹ ਤੁਸੀਂ ਸੈਟਲ ਕਰਨੇ ਆ, ਜਿਹੜਾ ਪੰਜਾਬ ਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਲੋੜ ਹੈ ਉਹ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸ ਹੀ ਦਿੱਤੀਆਂ। ਉਮੀਦ ਹੈ ਕਿ ਤੁਹਾਨੂੰ ਜ਼ਰੂਰ ਕਿਸੇ ਨਾ ਕਿਸੇ ਜਿਹੜੇ ਹੈਗੀ ਆ ਗੱਲ ਜਿਹੜੀ ਕੰਮ ਦੀ ਹੋਊਗੀ, ਤੁਹਾਡੇ ਕੰਮ ਆਊਗੀ। ਤੇ ਇਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦਾ ਤੁਹਾਨੂੰ ਚੰਗੀ ਲੱਗੀ ਹੋਊਗੀ। ਤੇ ਜੇਕਰ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਜੇ, ਸਬਸਕ੍ਰਾਈਬ ਕਰ ਲਿਓ ਚੈਨਲ, ਤੇ ਕਿਸੇ ਹੋਰ ਵੀਰ ਭਰਾ ਨਾਲ ਜਿਹੜਾ ਲੋੜਵੰਦ ਆ ਪੰਜਾਬ ਮੁੜਨਾ ਚਾਹੁੰਦਾ ਉਹਦੇ ਨਾਲ ਸਾਂਝੀ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।